ਇਧਰੋਂ ਸਾਨੂੰ ਫੜਾ ਦੇ ਕੇਰਾਂ, ਫਿਰ ਤੈਨੂੰ ਫੜਾਉਣੇ ਚੰਗਾ।
ਲਓ ਜੀ, ਅਸੀਂ ਰੀਤ ਘਰੇ ਆਏ ਸੀ ਤੇ ਇਹਨਾਂ ਨੇ ਸਾਡੀ ਖੂਬ ਸੇਵਾ ਪਾਣੀ ਕੀਤਾ, ਰੋਟੀ ਪਾਣੀ ਸਾਨੂੰ ਖਵਾ।
ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ ਹੀ Reet Narula ਨੇ ਇੱਕ ਬੇਬੀ ਬੁਆਏ ਨੂੰ ਜਨਮ ਦਿੱਤਾ ਹੈ ਤੇ ਨਰੂਲਾ ਫੈਮਿਲੀ ਦੇ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਹੈ। ਅੱਜ ਉਹ ਬੇਬੀ ਬੁਆਏ ਦੀ ਨਿੰਮ ਦੀ ਰਸਮ ਕੀਤੀ ਗਈ ਹੈ, ਜਿਸ ਦੀਆਂ ਕੁਝ ਫੋਟੋਜ਼ ਤੇ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਹੀਆਂ ਨੇਗੀਆਂ। ਇਹ ਫੋਟੋਜ਼ ਤੇ ਵੀਡੀਓ Reet Narula ਦੇ ਪਿੰਡ ਦੀਆਂ ਨੇਗੀਆਂ। ਉਹਨਾਂ ਦੇ ਪਹਿਲਾਂ ਆਪਣੇ ਪਰਿਵਾਰ ਦੀਆਂ ਨੇ, ਫਿਰ ਉਹਨਾਂ ਦੇ ਤਾਏ ਪਰਿਵਾਰ ਦੀਆਂ, ਜੋ ਕਿ ਉਹਨਾਂ ਨੇ ਆਪਣੀ ਸਨੈਪਚੈਟ ਆਈਡੀ ਦੇ ਉੱਤੇ ਸ਼ੇਅਰ ਕੀਤੀ ਨੇ ਆਪਣੇ ਚਾਹਣ ਵਾਲਿਆਂ ਨੂੰ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੇਬੀ ਬੁਆਏ ਨੂੰ ਦੇਖਣ Sam Narula ਦੇ ਨਾਨਕੇ ਵੀ ਆਏ ਨੇ, ਜਿਸ ਦੀਆਂ ਕੁਝ ਫੋਟੋਜ਼ ਤੇ ਵੀਡੀਓ ਆਪਾਂ ਤੁਹਾਡੇ ਨਾਲ ਲਾਸਟ ਤੇ ਸ਼ੇਅਰ ਕਰ ਦਿਆਂਗੇ। ਉਸ ਤੋਂ ਪਹਿਲਾਂ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।
ਖਾਲੀ ਹੱਥ ਆਏ
ਦੀਨਾ ਨਹੀਂ ਪਿਆ, ਦੀਨਾ ਨੇ ਖਾਲੀ ਹੱਥ ਆਓ।
ਪੂਰਾ ਗਾਣਾ ਤਾਂ ਬੋਲਣ,
ਖਾਲੀ ਹੱਥ ਗਏ, ਖਾਲੀ ਹੱਥ।
ਪਹਿਲਾਂ ਪੂਰਾ ਤਾਂ ਬੋਲਣ ਦੇ। ਬਹੁਤ ਕੁਛ ਨੇ ਫਿਰ ਇੱਧਰ।